ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਖੁਸ਼ੀਆਂ ਤੇ ਤੰਦਰੁਸਤੀਆਂ ਦੇਵੇ, ਮੇਰੀ ਇਹੀ ਅਰਦਾਸ। ਧੁੱਪੇ ਬੈਠੇ ਹਾਂ, ਅੱਜ ਥੋੜ੍ਹਾ ਸਰੀਰ ਠੰਡ ਮੰਨੀ ਖੜ੍ਹਾ ਸੀ, ਮੈਂ ਕਿਹਾ ਧੁੱਪੇ ਬਹਿ ਕੇ ਵੀਡੀਓ ਬਣਾਉਣੀ ਆ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਵੇਂ ਹੁਣ ਭੈਣਾਂ ਮੈਨੂੰ ਫੋਨ ਕਰਦੀਆਂ ਵੀ ਅਸੀਂ ਬਹੁਤ ਦੁਖੀ ਹਾਂ, ਅਸੀਂ ਟੁੱਟੀਆਂ ਹੋਈਆਂ। ਕਾਫੀਆਂ ਦੇ ਫੋਨ ਆਉਂਦੇ ਆ, ਮੈਸੇਜ ਆਉਂਦੇ ਆ ਵੀ ਅਸੀਂ ਬਾਹਲੇ ਦੁਖੀ ਹਾਂ। ਦੇਖੋ ਜੀ, ਦੁੱਖ ਤਾਂ ਇਸ ਜ਼ਿੰਦਗੀ 'ਚ ਸਾਰਿਆਂ ਨੂੰ ਦੇਖਣੇ ਪੈਂਦੇ ਆ, ਹੈ ਨਾ। ਦੁੱਖ ਤਾਂ ਮੂਹਰੇ ਹਰ ਇੱਕ ਨੇ ਵੇਖੇ ਹੋਏ ਆ, ਤਕਲੀਫਾਂ ਹਰ ਇੱਕ ਨੇ ਵੇਖੀਆਂ ਹੋਈਆਂ, ਆਪਾਂ ਵੱਖਰੇ ਨਹੀਂ ਹੈਗੇ ਵੀ ਦੁੱਖ ਝੱਲਣੇ ਪੈਂਦੇ ਆ। ਤੇ ਜਿਹੜੀਆਂ ਭੈਣਾਂ ਜਮੇ ਹਾਰ ਗਈਆਂ ਨਾ, ਇੱਕ ਤਾਂ ਰੱਬ ਦਾ ਪੱਲਾ ਫੜੋ, ਦੂਜੇ ਨੰਬਰ ਕਿਸੇ 'ਤੇ ਵਿਸ਼ਵਾਸ। ਦੀਪੂ ਚੌੜ ਕਰੀ ਜਾਂਦਾ ਜੀ, ਮੇਰੀ ਹਾਸੀ ਕਢਾ ਦਿੰਦਾ, ਉਹ ਮੈਨੂੰ ਸਾਈਡ ਨਹੀਂ ਬੋਲਣ ਦਿੰਦਾ, ਮੂਹਰੇ ਖੜ੍ਹਾ ਮੇਰੇ ਸੋਟੀ ਚੱਕੀ। ਤੇ ਭੈਣਾਂ ਕਹਿੰਦੀਆਂ ਤੁਸੀਂ ਵੀਡੀਓ ਨਹੀਂ ਪਾਈ, ਵੀਡੀਓ ਪਾਉਣੋਂ ਹਟ ਗਏ। ਭੈਣੇ, ਕਈ ਵਾਰੀ ਨਾ ਮੈਂ ਵੀ ਬਿਜੀ ਹੁੰਦੀ ਹਾਂ, ਘਰ ਦਾ ਕੰਮ, ਕੱਪੜੇ ਦਾ ਕੰਮ, ਕਿਤੇ ਕਿਤੇ ਮੇਰਾ ਵੀ ਦਿਮਾਗ ਹੱਲ ਜਾਂਦਾ ਵੀ, ਇਸ ਕਰਕੇ ਥੋੜ੍ਹਾ ਜਿਹਾ ਮੈਨੂੰ ਔਖਾ ਹੋ ਜਾਂਦਾ ਵੀਡੀਓ ਪਾਉਣੀ। ਜਦੋਂ ਟਾਈਮ ਮਿਲਦਾ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਦੀ ਹੁੰਦੀ ਹਾਂ। ਤੇ ਦੇਖੋ ਜੀ, ਜਿਹੜੀਆਂ ਭੈਣਾਂ ਕਹਿ ਜਾਂਦੀਆਂ ਕਿ ਅਸੀਂ ਲੱਖ ਕੋਸ਼ਿਸ਼ਾਂ ਕਰ ਲਈਆਂ ਵੀ ਸਾਡਾ ਜਿਹੜਾ ਮਨ ਆ ਵੀ ਉਹ ਦੁਖੀ ਦਾ ਦੁਖੀ ਹੈ, ਮਨ ਨਹੀਂ ਸਾਡਾ ਖੁਸ਼ ਹੈਗਾ, ਅਸੀਂ ਬਹੁਤ ਕੋਸ਼ਿਸ਼ਾਂ ਕਰ ਲਈਏ। ਸੋ ਉਹਨਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੂੰਗੀ ਭੈਣੇ ਵੀ ਜਿਹੜਾ ਬੰਦਾ ਇੱਕ ਵਾਰ ਅੰਦਰੋਂ ਟੁੱਟ ਜੇ, ਹੈ ਨਾ, ਕਿਸੇ ਵੀ ਚੀਜ਼ ਨੂੰ ਲੈ ਕੇ ਇੱਕ ਵਾਰੀ ਬੰਦਾ ਟੁੱਟ ਜੇ, ਤਾਂ ਆਪਣੀਆਂ ਲੱਖ ਕੋਸ਼ਿਸ਼ਾਂ ਦੇ ਬਾਅਦ ਵੀ ਉਹ ਬੰਦਾ ਹਰਾ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਹਰ ਇੱਕ ਚੀਜ਼ ਦਾ ਇਲਾਜ ਹੋ ਜਾਂਦਾ ਇੱਥੇ, ਡੁੱਲੇ ਦਾ, ਵਿਗੜੇ ਦਾ, ਟੁੱਟੇ ਦਾ, ਬੂਟੇ ਸੁੱਕੇ ਦਾ, ਹਰ ਇੱਕ ਦਾ ਹੱਲ ਹੋ ਜਾਂਦਾ। ਪਰ ਕਿਸੇ ਦਾ ਦਿਲ ਜੇ ਅੰਦਰੋਂ ਖਤਮ ਹੋ ਗਿਆ, ਅੰਦਰੋਂ ਟੁੱਟ ਚੁੱਕਿਆ ਬੰਦਾ, ਤਾਂ ਟੁੱਟੇ ਹੋਏ ਬੰਦੇ ਨੂੰ ਆਪਾਂ ਖੜ੍ਹਾ ਕਰ ਤਾਂ ਸਕਦੇ ਹਾਂ, ਪਰ ਉਹਦਾ ਮਨ ਆ ਨਾ ਜਿਹੜਾ, ਉਹ ਨਹੀਂ ਬਦਲ ਸਕਦੇ। ਇਹ ਦੁਨੀਆਂਦਾਰੀ ਹੈ ਵੀ ਜਿਹੜਾ ਤਾਂ ਬੰਦਾ ਹੁੰਦਾ ਨਾ ਢੰਗੀ ਜਿਹਾ ਅਤੇ ਲੱਛਣਖੋਰ ਜਿਹਾ ਕਹਿ ਲਓ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਵਿੱਚ ਬੰਦੇ ਹੁੰਦੇ ਆ ਢੀਠ ਹੁੰਦੇ ਆ, ਵੀ ਉਹ ਗੱਲ ਨੂੰ ਦਿਲ 'ਤੇ ਨਹੀਂ ਲਾਉਂਦੇ, ਆਪਦੀ ਮਨ ਆਈ ਕਰਦੇ ਰਹਿੰਦੇ ਆ। ਕੁਛ ਬੰਦੇ ਇਹੋ ਜਿਹੇ ਹੁੰਦੇ ਆ ਵੀ ਉਹ ਹਰ ਇੱਕ ਗੱਲ ਨੂੰ ਦਿਲ 'ਤੇ ਲਾਉਂਦੇ ਆ। ਅਤੇ ਜਿਹੜੇ ਬੰਦੇ ਇਮੋਸ਼ਨਲ ਹੁੰਦੇ ਆ ਨਾ, ਦਿਲ ਤੋਂ ਕੰਮ ਲੈਂਦੇ ਆ ਵਿਚਾਰੇ, ਉਹ ਝੱਲ ਨਹੀਂ ਸਕਦੇ। ਉਹਨਾਂ ਦੇ ਸਾਰੇ ਦੀ ਗੱਲ ਨਹੀਂ, ਉਹ ਹਰ ਇੱਕ ਰਿਸ਼ਤੇ ਨੂੰ ਪਿਆਰ ਕਰਦੇ ਆ। ਜਿਹੜੇ ਬੰਦੇ ਦਿਲ ਦੇ ਸਾਫ਼ ਹੁੰਦੇ ਆ, ਉਹ ਹਰ ਇੱਕ ਰਿਸ਼ਤੇ ਨੂੰ ਪਿਆਰ ਕਰਦੇ ਆ, ਹਰ ਇੱਕ ਰਿਸ਼ਤੇ ਦੀ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ। ਉਹ ਨਹੀਂ ਚਾਹੁੰਦੇ ਵੀ ਕਿਸੇ ਦੇ ਕਦੇ ਵੀ ਸਾਡੇ ਹੱਥੋਂ ਸੱਟ ਵੱਜੇ, ਹੈ ਨਾ। ਠੀਕ ਹੈ, ਗੁੱਸਾ ਸਭ ਨੂੰ ਆਉਂਦਾ, ਸਾਰੇ ਦੁਨੀਆ 'ਤੇ। ਆਪਾਂ ਕਹਿੰਦੇ ਨਾ ਵੀ ਆਪਾਂ ਪੁਤਲੇ ਹਾਂ, ਪੁਤਲੇ ਹਾਂ ਆਪਾਂ ਸਭ। ਗੁੱਸਾ ਸਭ ਬੰਦੇ ਕਰਦੇ ਆ, ਸਭ ਨੂੰ ਆਉਂਦਾ। ਪਰ ਅਫਸੋਸ ਦੀ ਗੱਲ ਇਹ ਹੈ ਵੀ ਸਮਝਣ ਵਾਲਾ ਵੀ ਸਮਝਣਾ ਜ਼ਰੂਰੀ ਹੁੰਦਾ, ਵੀ ਮੂਹਰਲਾ ਬੰਦਾ ਆਪਾਂ ਨੂੰ ਸਮਝੇ, ਫੇਰ ਹੀ ਗੱਲ ਦਾ ਕੋਈ ਮਤਲਬ ਪੈਂਦਾ ਗਾ। ਪਰ ਜਦੋਂ ਤੁਸੀਂ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਲੈਂਦੇ ਹੋ, ਫਿਰ ਵੀ ਕੋਈ ਪਰਸਨ ਤੁਹਾਡੇ ਨਾਲ ਨਹੀਂ ਖੜ੍ਹਦਾ ਜਾਂ ਤੁਹਾਨੂੰ ਨਹੀਂ ਸਮਝਦਾ, ਅਤੇ ਤੁਸੀਂ ਉਹਦੇ ਲਈ ਬਹੁਤ ਕੁਛ ਕੀਤਾ ਹੁੰਦਾ, ਬਹੁਤ ਉਹਦੇ ਲਈ ਆਪਣੇ ਕੰਪਰੋਮਾਈਜ਼ ਕੀਤੇ ਹੁੰਦੇ ਆ, ਸਮਝੌਤੇ ਕੀਤੇ ਹੁੰਦੇ ਆ, ਤੁਸੀਂ ਆਪਣੇ ਸ਼ੌਂਕ ਵੀ ਮਾਰ ਕੇ ਉਹਨੂੰ ਦਿੱਤੇ ਹੁੰਦੇ ਆ, ਇਹ ਸੋਚ ਕੇ ਵੀ ਯਾਰ ਕੋਈ ਗੱਲ ਨਹੀਂ ਵੀ ਆਪਾਂ ਰਿਸਪੈਕਟ ਕਰਦੇ ਹਾਂ। ਸਾਰੇ ਸ਼ੌਂਕ ਸ਼ੂੰਕ ਖਤਮ ਹੋ ਜਾਂਦੇ ਆ ਅਗਲੇ ਦੇ, ਫਿਰ ਵੀ ਉਹ ਬੰਦਾ ਨਿਭਾਉਂਦਾ, ਹਰ ਇੱਕ ਰਿਸ਼ਤਾ ਨਿਭਾਉਂਦਾ। ਜਦੋਂ ਬੰਦਾ ਤਨੋਂ ਮਨੋਂ ਕੋਈ ਰਿਸ਼ਤਾ ਨਿਭਾਉਂਦਾ ਅਤੇ ਮੂਹਰਲਾ ਬੰਦਾ ਉਹਨੂੰ ਕਹਿ ਦੇ ਵੀ ਤੂੰ ਤਾਂ ਢੋਂਗੀ ਹੈ, ਢੰਗ ਕਰਦਾ, ਲੱਛਣ ਕਰਦਾ, ਵੀ ਜਾਣੀ ਕਿ ਉਹਦੀਆਂ ਕੀਤੀਆਂ ਕੁਰਬਾਨੀਆਂ ਜਾਂ ਉਹਦੇ ਦਿਲ 'ਚ ਦੱਬੇ ਹੋਏ ਦਰਦ ਉਹ ਫਿਰ ਉੱਭਰ ਕੇ ਬਾਹਰ ਆ ਜਾਂਦੇ ਆ। ਉਹ ਫਿਰ ਬਹਿ ਕੇ ਸੋਚਣ 'ਤੇ ਮਜਬੂਰ ਹੋ ਜਾਂਦਾ ਵੀ ਯਾਰ ਮੈਂ ਕੀ ਨਹੀਂ ਕੀਤਾ, ਮੈਂ ਆਪਣੀ ਪਰਵਾਹ ਨਹੀਂ ਕੀਤੀ, ਆਪਣੀ ਲਾਈਫ ਦੀ ਪਰਵਾਹ ਨਹੀਂ ਕੀਤੀ, ਇੱਥੋਂ ਤੱਕ ਕਿ ਇਹ ਵੀ ਨਹੀਂ ਸੋਚਿਆ ਵੀ ਦੂਸਰੇ ਕੀ ਸੋਚਣਗੇ, ਫਿਰ ਵੀ ਉਹ ਬੰਦਾ ਤੁਹਾਨੂੰ ਗਲਤ ਠਹਿਰਾ ਜਾਂਦਾ। ਤਾਂ ਉਦੋਂ ਬੰਦਾ ਟੁੱਟਦਾ ਅੰਦਰੋਂ। ਜਦੋਂ ਬੰਦਾ ਅੰਦਰੋਂ ਟੁੱਟ ਜੇ ਤੇ ਉਹਨੂੰ ਚੱਕਣ ਵਾਲਾ ਕੋਈ ਨਹੀਂ ਹੁੰਦਾ, ਸਿਰਫ ਪਰਮਾਤਮਾ ਉਹਨੂੰ ਉਸ ਬਿਪਤਾ 'ਚੋਂ ਕੱਢ ਸਕਦਾ, ਕਿਸੇ ਇਨਸਾਨ ਦੇ ਵੱਸ 'ਚ ਨਹੀਂ ਹੈਗਾ ਉਹਨੂੰ ਬਾਹਰ ਕੱਢਣਾ। ਸੋ ਮੇਰਾ ਕਹਿਣ ਦਾ ਭਾਵ ਆ ਵੀ ਅੰਦਰੋਂ ਟੁੱਟੇ ਬੰਦੇ ਨੂੰ ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਤੁਸੀਂ ਸੋਨੇ ਦੇ ਗਹਿਣੇ ਬਣਾ ਕੇ ਉਹਦੇ ਗਲ 'ਚ ਪਾ ਦਿਓ, ਤਾਂ ਵੀ ਉਹਨੂੰ ਇਹ ਲੱਗਣਾ ਵੀ ਇਹ ਤਾਂ ਆਰਟੀਫਿਸ਼ਲ ਹੈ। ਕਿਉਂ? ਕਿਉਂਕਿ ਉਹਦਾ ਅੰਦਰੋਂ ਦਿਲ ਟੁੱਟ ਚੁੱਕਿਆ। ਅੰਦਰੋਂ ਟੁੱਟੇ ਬੰਦੇ ਨੂੰ ਹਰ ਇੱਕ ਚੀਜ਼ ਆਰਟੀਫਿਸ਼ਲ ਹੀ ਲੱਗਦੀ ਆ, ਠੀਕ ਹੈ। ਟੁੱਟਦਾ ਉਹੀ ਬੰਦਾ ਜੀ ਜਿਹੜਾ ਦਿਲ ਦਾ ਸੱਚਾ ਹੁੰਦਾ। ਜਿਹੜਾ ਦਿਲ ਦਾ ਫਰੋਡੀ ਅਤੇ ਝੂਠਾ ਹੁੰਦਾ, ਉਹ ਬੰਦਾ ਕਦੇ ਵੀ ਨਹੀਂ ਟੁੱਟਦਾ। ਮੈਥੋਂ ਲਿਖਾ ਕੇ ਲੈ ਲਓ, ਉਹ ਬੰਦਾ ਕਦੇ ਵੀ ਨਹੀਂ ਟੁੱਟਦਾ। ਸੱਚਾ ਬੰਦਾ ਟੁੱਟ ਜਾਂਦਾ। ਕਿਉਂ? ਕਿਉਂਕਿ ਉਹਨੇ ਵਿਚਾਰੇ ਨੇ ਨਾ ਇੱਕ ਸੱਚ 'ਤੇ ਨੀਂਹ ਧਰੀ ਹੁੰਦੀ ਆ, ਸੱਚ ਬੋਲਿਆ ਹੁੰਦਾ, ਅਤੇ ਸੱਚ ਬੋਲ ਬੋਲ ਕੇ ਉਹਨੇ ਐਂ ਲੱਗਦਾ ਹੁੰਦਾ ਵੀ ਯਾਰ ਜੇ ਮੈਂ ਸੱਚ ਬੋਲੂੰ ਤਾਂ ਮੇਰੇ ਨਾਲ ਮੂਹਰਲਾ ਵੀ ਸੱਚ ਬੋਲੂ, ਮੇਰੇ ਨਾਲ ਵਫਾ ਨਿਭਾਊਗਾ, ਹੈ ਨਾ। ਉਹ ਵਿਚਾਰਾ ਸੱਚ ਦੀ ਤੱਕੜੀ ਚੱਕ ਕੇ ਤੁਰਿਆ ਫਿਰਦਾ ਅਤੇ ਜਿਹੜੇ ਫਰੋਡੀ ਹੁੰਦੇ ਆ ਉਹਨੂੰ ਇੱਕ ਮਿੰਟ ਵਿੱਚ ਢੇਰੀ ਕਰ ਦਿੰਦੇ ਆ, ਇੱਕ ਮਿੰਟ 'ਚ ਉਹਦੇ ਵਿਸ਼ਵਾਸ ਨੂੰ ਤੋੜ ਦਿੰਦੇ ਆ। ਫਿਰ ਜਿਹੜੀ ਸੱਟ ਉਹ ਬੰਦੇ ਦੇ ਲੱਗਦੀ ਆ ਨਾ, ਉਹਦਾ ਇਲਾਜ ਅਤੇ ਦਵਾਈ ਕਿਤੇ ਵੀ ਨਹੀਂ ਹੈਗੀ। ਇਹ ਚੀਜ਼ਾਂ ਮੈਥੋਂ ਵੱਧ ਕੇ ਕੋਈ ਨਹੀਂ ਜਾਣਦਾ। ਲੋਕਾਂ ਦੀਆਂ ਤਾਂ ਗੱਲਾਂ ਹੁੰਦੀਆਂ, ਠੀਕ ਹੈ ਜੀ, ਜਿਵੇਂ ਕਹਿੰਦੇ ਕਿ ਲੋਕਾਂ ਦਾ ਤਮਾਸ਼ਾ ਰਹਿ ਜਾਂਦਾ ਅਤੇ ਜਿਸ 'ਤੇ ਬੀਤਦੀ ਆ ਪਤਾ ਉਹਨੂੰ ਲੱਗਦਾ। ਕਹਿਣ ਦਾ ਭਾਵ ਵੀ ਕਦੇ ਵੀ ਕਿਸੇ ਨਾਲ ਫਰੋਡ ਨਾ ਕਰੋ, ਕਿਸੇ ਕਿਸੇ ਦੀ ਆਤਮਾ 'ਤੇ ਸੱਟ ਨਾ ਮਾਰੋ, ਕਿਸੇ ਨੂੰ ਵੀ ਚੁੰਮੀ ਗੱਲ ਨਾ ਕਹੋ, ਕਿਉਂਕਿ ਤੁਹਾਡੀ ਇੱਕ ਛੋਟੀ ਜਿਹੀ ਗੱਲ ਨਿਕਲੀ ਅਗਲੇ ਦੇ ਦਿਲ 'ਚ ਨਾ ਜ਼ਖਮ ਕਰ ਦਿੰਦੀ ਹੈ, ਜਿਹੜੇ ਜ਼ਖਮ ਦਿਖਦੇ ਵੀ ਹੈ ਨਹੀਂ ਅਤੇ ਉਹਨਾਂ ਦੀ ਦਵਾਈ ਵੀ ਨਹੀਂ ਹੁੰਦੀ। ਕੁਛ ਕੁ ਮੇਰੇ ਕੋਲ ਮੈਸੇਜ ਆਉਣਗੇ, ਕੁਛ ਕੁ ਲੇਡੀਜ਼ ਹੋਣ ਜਾਂ ਜੈਂਟਸ ਹੋਣ, ਐਸੀ ਲਾਈਫ ਜਿਉ ਰਹੇ ਹੋਣਗੇ, ਐਸੇ ਦਿਲ 'ਚ ਤਾਂ ਉਹਨਾਂ ਨੇ ਗੁੱਸਾ ਲੁਕੋਇਆ ਹੁੰਦਾ ਵੀ ਕਿਤੇ ਗੁੱਸਾ ਉਹਨਾਂ ਨੂੰ ਵੀ ਚੜ੍ਹਦਾ ਆਉਂਦਾ, ਜੀ ਕਰਦਾ ਬੋਲਣ ਨੂੰ ਵੀ ਅਸੀਂ ਗੁੱਸਾ ਕੱਢੀਏ ਆਪਦਾ। ਇੱਥੇ ਉਹਨਾਂ ਨੇ ਲੱਖਾਂ ਗੁੱਸੇ ਲੁਕੋਏ ਹੁੰਦੇ ਆ, ਜਿੰਨੇ ਕਹਿ ਦੋ ਓਨੇ ਗੁੱਸੇ ਲੁਕੋ ਕੇ ਵਿਚਾਰੇ ਹੈ ਨਾ ਜ਼ਿੰਦਗੀ ਜਿਉਂ ਰਹੇ ਹੁੰਦੇ ਆ। ਇੱਥੇ ਉਹਨਾਂ ਦੇ ਹਾਸੀਆਂ ਲੁਕੀਆਂ ਹੁੰਦੀਆਂ। ਸੋ ਕੁਛ ਮੇਰੇ ਭੈਣ ਭਰਾ ਐਸੇ ਹੁੰਦੇ ਆ ਵੀ ਉਹਨਾਂ ਦੀਆਂ ਹਾਸੀਆਂ ਖੋਹ ਲੈਂਦੇ ਆ, ਉਹ ਰੱਬ ਤੋਂ ਵੀ ਨਹੀਂ ਡਰਦੇ। ਅਤੇ ਰੱਬ ਦੇ ਵਾਸਤੇ ਜਿਹੜੇ ਬੰਦੇ ਦਿਲ ਦੇ ਸਾਫ਼ ਆ ਨਾ, ਤੁਹਾਡੇ ਨਾਲ ਦਿਲੋਂ ਰਿਸ਼ਤਾ ਨਿਭਾ ਰਹੇ ਆ, ਅਤੇ ਉਹਨਾਂ ਨਾਲ ਫਰੋਡ ਨਾ ਕਰਿਆ ਕਰੋ, ਕਿਉਂਕਿ ਉਹਨਾਂ ਦਾ ਜਿਹੜਾ ਦਿਲ ਹੈ, ਠੀਕ ਆ, ਉਹ ਤੁਹਾਡੇ ਸਾਹਮਣੇ ਨਹੀਂ ਰੋਂਦੇ, ਅੱਖਾਂ 'ਚੋਂ ਹੰਝੂ ਨਹੀਂ ਆਉਂਦੇ ਉਹਨਾਂ ਦੇ, ਪਰ ਉਹਨਾਂ ਦੀ ਜਿਹੜੀ ਆਤਮਾ ਰੋਂਦੀ ਆ, ਕਹਿੰਦੇ ਹੁੰਦੇ ਢਿੱਡ ਰੋਂਦਾ ਅਤੇ ਆਤਮਾ ਰੋਂਦੀ, ਬਹੁਤ ਮਾੜੇ ਹੁੰਦੇ ਆ। ਇਹ ਸਾਹਮਣੇ ਵਾਲੇ ਸ਼ਖਸ ਨੂੰ ਲੈ ਬਹਿੰਦੇ ਆ, ਫਿਰ ਉਹਨਾਂ ਦਾ ਢਿੱਡ ਅਤੇ ਆਤਮਾ ਰੋਂਦੀ ਹੈ, ਅਤੇ ਜਦੋਂ ਉਹ ਇਕੱਲੇ ਪੈ ਜਾਂਦੇ ਆ ਰੈਸਟ ਕਰਨ ਦੇ ਬਹਾਨੇ, ਅਤੇ ਅੱਖਾਂ 'ਚੋਂ ਪਾਣੀ ਵੀ ਆਉਂਦਾ। ਸੋ ਐਸੇ ਬੰਦਿਆਂ ਦੀਆਂ ਬਦਦੁਆਵਾਂ ਕਦੇ ਨਾ ਲਿਆ ਕਰੋ, ਕਿਉਂਕਿ ਇਹਨਾਂ ਦੀਆਂ ਬਦਦੁਆਵਾਂ ਤੁਹਾਨੂੰ ਜਿਉਣ ਨਹੀਂ ਦਿੰਦੀਆਂ। ਚਲਾਕ ਬੰਦਾ ਨਾ ਤਾਂ ਤੁਹਾਡੇ ਸਾਹਮਣੇ ਰੋਊਗਾ, ਨਾ ਤੁਹਾਤੋਂ ਕਿਸੇ ਚੀਜ਼ ਦੀ ਭੀਖ ਮੰਗੂਗਾ, ਨਾ ਤੁਹਾਤੋਂ ਸਾਥ ਦੀ ਭੀਖ ਮੰਗੂਗਾ। ਕਿਉਂ? ਕਿਉਂਕਿ ਚਲਾਕ ਨੂੰ ਪਤਾ ਹੁੰਦਾ ਵੀ ਮੈਂ ਆਪਦੀ ਲਾਈਫ ਕਿਵੇਂ ਨਾ ਕਿਵੇਂ ਗੱਪ ਸੜੱਪ ਮਾਰ ਕੇ ਕੱਢ ਲੈਣੀ ਹੈ, ਅਤੇ ਸੱਚਾ ਬੰਦਾ ਉੱਥੇ ਹੀ ਅਟਕ ਜਾਂਦਾ। ਉਹ ਬਹਿ ਕੇ ਅੱਗੇ ਤਾਂ ਉਹਨੇ ਕੀ ਵਧਣਾ ਸੀ ਵਿਚਾਰੇ ਨੇ, ਉਹ ਬਹਿ ਕੇ ਇਸ ਸੋਚ 'ਚ ਹੀ ਆਪਣੇ ਆਪ ਨੂੰ ਖਤਮ ਕਰੀ ਜਾਂਦਾ, ਆਪਦੀ ਜ਼ਿੰਦਗੀ ਨੂੰ ਖਤਮ ਕਰੀ ਜਾਂਦਾ ਵੀ ਯਾਰ ਮੈਂ ਕੀ ਗਲਤੀ ਕੀਤੀ ਸੀ, ਮੈਨੂੰ ਇਹਦੀ ਸਜ਼ਾ ਕਿਉਂ ਮਿਲੀ। ਉਹ ਤੁਹਾਡੀ ਇੱਕ ਗਲਤੀ ਨੂੰ ਹੀ ਉਹ ਲੈ ਕੇ ਬਹਿ ਜਾਂਦਾ ਵੀ ਯਾਰ ਮੇਰੀ ਕੀ ਗਲਤੀ ਸੀ, ਮੇਰਾ ਕੀ ਕਸੂਰ ਸੀ, ਮੈਨੂੰ ਇਹ ਕਿਉਂ ਹੋਇਆ। ਉਹ ਇਸ ਚੀਜ਼ 'ਚ ਅਟਕ ਕੇ ਰਹਿ ਜਾਂਦਾ, ਅੱਗੇ ਤਾਂ ਉਹਨੇ ਵਧਣਾ ਕੀ ਹੈ, ਉਹ ਤਾਂ ਸਮਾਂ ਦੀ ਖਤਮ ਹੋਣਾ ਸ਼ੁਰੂ ਹੋ ਜਾਂਦਾ। ਮੈਂ ਕੀ ਕੀਤਾ ਹੈ, ਜਾਂ ਉਹ ਬੈਠਾ ਹੀ ਸੋਚੀ ਜਾਂਦਾ ਮੈਂ ਐਸਾ ਕੀ ਕਰਤਾ, ਮੇਰੇ ਨਾਲ ਕਿਉਂ ਹੋਇਆ। ਕਿਤੇ ਉਹ ਵਿਚਾਰਾ ਰੱਬ ਨੂੰ ਦੋਸ਼ ਦਿੰਦਾ, ਰੱਬਾ ਮੇਰੇ ਨਾਲ ਕਿਉਂ ਹੋਇਆ, ਮੈਂ ਸਹੀ ਸੀ, ਮੈਂ ਤੇਰੀ ਦੁਨੀਆ ਬਣਾਈ ਨੂੰ ਪਿਆਰ ਕਰਦਾ ਸੀ, ਮੈਂ ਤੇਰੀ ਬਣਾਈ ਦੁਨੀਆ ਨੂੰ ਸਤਿਕਾਰ ਦਿੰਦਾ ਸੀ, ਸੱਚਾ ਰਿਸ਼ਤਾ ਨਿਭਾ ਰਿਹਾ ਸੀ ਵਾਹਿਗੁਰੂ, ਫਿਰ ਮੇਰੇ ਨਾਲ ਕਿਉਂ ਹੋਇਆ। ਫਿਰ ਉਹ ਰੋਂਦਾ ਵਿਚਾਰਾ ਵਾਹਿਗੁਰੂ ਕੋਲੇ। ਉਹ ਸਹੀ ਇਨਸਾਨ ਕਦੇ ਕਿਸੇ ਕੋਲੇ ਰੋਂਦਾ ਨਹੀਂ ਹੁੰਦਾ, ਉਹ ਪਰਮਾਤਮਾ ਕੋਲੇ ਰੋਂਦਾ, ਵਾਹਿਗੁਰੂ ਕੋਲੇ ਰੋਂਦਾ। ਕਿਉਂ? ਕਿਉਂਕਿ ਉਹਨੂੰ ਪਤਾ ਹੁੰਦਾ ਵੀ ਵਾਹਿਗੁਰੂ ਮੇਰੀ ਸੁਣੂਗਾ, ਅਤੇ ਜੇ ਲੋਕਾਂ ਨੇ ਸੁਣੀ ਹੁੰਦੀ ਤਾਂ ਮੈਂ ਰੋਂਦਾ ਨਹੀਂ ਸੀ। ਠੀਕ ਹੈ ਜੀ। ਸੋ ਇਹਨਾਂ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ ਕਿ ਕਿਸੇ ਦੀ ਜਦੋਂ ਆਤਮਾ ਅੰਦਰੋਂ ਰੋਣ ਲੱਗ ਜੇ ਨਾ, ਤਾਂ ਡਰੋ, ਫਿਰ ਉਹਨਾਂ ਚੀਜ਼ਾਂ ਤੋਂ ਬਚੋ। ਆਤਮਾ ਦਾ ਅਤੇ ਢਿੱਡ ਦਾ ਰੋਣਾ ਸਾਹਮਣੇ ਵਾਲੇ ਬੰਦੇ ਨੂੰ ਲੈ ਕੇ ਬਹਿ ਜਾਂਦਾ, ਕਿਉਂਕਿ ਸਮਾਂ ਹੁੰਦਾ। ਇਹ ਨਾ ਸੋਚੋ ਵੀ ਤੁਸੀਂ ਬਹੁਤ ਕੁਛ ਕਰ ਰਹੇ ਹੋ ਅਤੇ ਫਰਕ ਨਹੀਂ ਪੈ ਰਿਹਾ। ਜਿੱਦੇ ਫਰਕ ਪਾਉਂਦਾ ਪਰਮਾਤਮਾ, ਉਹਦੀ ਸਜ਼ਾ ਦਿੰਦਾ ਹੈ ਨਾ, ਤਾਂ ਫਿਰ ਤੁਸੀਂ ਵੀ ਉਸ ਪੀੜਾ 'ਚ ਆ ਜਾਂਦੇ ਹੋ ਜਿਸ ਪੀੜਾ 'ਚ ਉਹ ਬੰਦਾ ਹੁੰਦਾ, ਕਿਉਂਕਿ ਸਹੀ ਇਨਸਾਨ ਨੂੰ ਦਰਦ ਹੁੰਦਾ, ਸੱਚੇ ਬੰਦੇ ਦੇ ਦਰਦ ਹੁੰਦਾ, ਉਸੇ ਨੂੰ ਤਕਲੀਫ ਆਉਂਦੀ ਆ। ਝੂਠੇ ਬੰਦਿਆਂ ਨੂੰ ਕਦੇ ਤਕਲੀਫ ਨਹੀਂ ਆਉਂਦੀ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਫਰੋਡ ਅਤੇ ਝੂਠ ਬੋਲਣਾ। ਇਹਨਾਂ ਚੀਜ਼ਾਂ ਨੂੰ ਉਹ ਮਾਈਂਡ ਨਹੀਂ ਕਰਦੇ। ਸੋ ਡਰੋ ਉਸ ਰੱਬ ਤੋਂ, ਉਸ ਡਾਢੇ ਤੋਂ ਡਰੋ। ਕਦੇ ਵੀ ਕਿਸੇ ਦੀਆਂ ਭਾਵਨਾਵਾਂ ਨਾਲ ਨਾ ਖੇਲੋ, ਕਿਸੇ ਦੀਆਂ ਖੁਸ਼ੀਆਂ ਨੂੰ ਪੈਰਾਂ ਥੱਲੇ ਨਾ ਲੱਤ ਲਓ। ਜੇ ਕੋਈ ਤੁਹਾਨੂੰ ਪਿਆਰ ਕਰਦਾ ਨਾ, ਉਹਦੀ ਰਿਸਪੈਕਟ ਕਰਨੀ ਸਿੱਖ ਲਓ। ਜੇਕਰ ਉਹ ਬੰਦਾ ਤੁਹਾਨੂੰ ਪਿਆਰ ਕਰਨੋਂ ਹਟ ਗਿਆ ਨਾ, ਤੁਹਾਡੇ ਲਈ ਉਹਨੇ ਦਿਲ 'ਚ ਨਫ਼ਰਤ ਪਾਲ ਲਈ ਨਾ, ਫਿਰ ਤੁਹਾਡੇ ਤੋਂ ਵੱਧ ਕੇ ਮਾੜੇ ਕਰਮ ਵਾਲਾ ਕੋਈ ਹੋ ਨਹੀਂ ਸਕਦਾ, ਕਿਉਂਕਿ ਇੱਕ ਨਾ ਇੱਕ ਦਿਨ ਹਰ ਇੱਕ ਬੰਦੇ ਦੇ ਦਿਲ 'ਚ ਨਫ਼ਰਤ ਪੈ ਹੀ ਜਾਂਦੀ ਹੈ। ਜਦੋਂ ਤੁਸੀਂ ਪਾਉਣ 'ਤੇ ਤੁਲ ਜਾਓ ਨਾ ਤੇ ਪਾ ਹੀ ਦਿੰਦੇ ਹੋ, ਤੇ ਫਿਰ ਇੱਕ ਵਾਰੀ ਜੇ ਆਪਣਾ ਕਿਸੇ ਤੋਂ ਮਨ ਮੁੜ ਜੇ ਜਾਂ ਭਰ ਜੇ, ਤੇ ਫਿਰ ਆਪਾਂ ਦੁਬਾਰੇ ਉਸ ਜਗ੍ਹਾ 'ਤੇ ਨਹੀਂ ਜਾਂਦੇ। ਆਪਣਾ ਮਨ ਹੀ ਨਹੀਂ ਮੰਨਦਾ, ਆਪਣਾ ਦਿਲ ਹੀ ਨਹੀਂ ਮੰਨਦਾ ਵੀ ਆਪਾਂ ਉੱਥੇ ਜਾਈਏ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਵੀਰੇ ਖਿਆਲ ਰੱਖੋ, ਕਿਸੇ ਦੀ ਆਤਮਾ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ। ਜੇ ਟੁੱਟ ਗਈ ਤਾਂ ਉਹ ਜੁੜਦੀ ਨਹੀਂ। ਐਦੂੰ ਵੱਡੇ ਪਾਪੀ ਤੁਸੀਂ ਹੋ ਨਹੀਂ ਸਕਦੇ ਵੀ ਕਿਸੇ ਦੀ ਆਤਮਾ ਨੂੰ ਤੋੜ ਕੇ ਤੁਸੀਂ ਖੁਸ਼ੀਆਂ ਮਨਾਉਂਦੇ ਹੋ। ਇਹ ਗੱਲਾਂ ਗਲਤ ਹੁੰਦੀਆਂ। ਕਿਸੇ ਦੀ ਆਤਮਾ ਦੀ ਬਦਦੁਆ ਤੁਹਾਨੂੰ ਲੈ ਕੇ ਬੈਠ ਸਕਦੀ ਹੈ, ਇਸ ਗੱਲ ਦਾ ਧਿਆਨ ਰੱਖਿਓ। ਠੀਕ ਹੈ, ਆਪਾਂ ਕਹਿ ਦਿੰਦੇ ਮੇਰਾ ਕੀ ਹੋ ਜੂ, ਹੁੰਦਾ ਵੀਰੇ, ਸਭ ਕੁਝ ਹੁੰਦਾ। ਦਿਨ ਪੈ ਕੇ ਇੱਥੇ ਤੁਹਾਡੇ ਵੀ ਉਹ ਗੱਲਾਂ ਤਾਂ ਨਿਕਲ ਜਾਂਦੀਆਂ ਤੇ ਅਗਲੇ ਦੇ ਆ ਜਾਂਦੀਆਂ। ਸੋ ਪਰਮਾਤਮਾ ਤੋਂ ਡਰੋ, ਅਕਾਲ ਪੁਰਖ ਵਾਹਿਗੁਰੂ ਤੋਂ ਡਰੋ, ਉਹ ਸਭ ਦੇਖ ਰਿਹਾ ਹੈਗਾ। ਉਹਦੀ ਰਜ਼ਾ 'ਚ ਰਹਿਣਾ ਸਿੱਖ ਲਓ, ਨਹੀਂ ਤਾਂ ਤੁਸੀਂ ਵੀ ਬਹੁਤ ਪਛਤਾਓਗੇ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।